ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ ਨਾ ਨੌ ਵੱਜ ਕੇ ਪੰਜਾਹ ਮਿੰਟ ਹੋ ਗਏ, ਦਸ ਮਿੰਟ ਰਹਿ ਗਏ ਦਸ ਵੱਜਣ ਦੇ ਵਿੱਚ। ਤਰੀਕ ਅੱਜ ਹੈਗੀ ਆ ਉੱਨੀ ਜੁਲਾਈ, ਦਿਨ ਸ਼ਨੀਵਾਰ। ਤੇ ਅੱਜ ਵੀਡੀਓ ਆਪਣੀ ਅੱਧਾ ਪੌਣਾ ਘੰਟਾ ਲੇਟ ਹੋ ਗਈ ਹੈ। ਤੇ ਚਲੋ ਜੀ, ਆਪਾਂ ਫਟਾਫਟ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਭੈਣ ਦੀ ਹੱਡ ਬੀਤੀ। ਉਹਨਾਂ ਨੇ ਦੱਸਿਆ, ਕਹਿੰਦੇ ਵੀ ਮੈਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸਿਰਫ ਪੰਜ ਵਾਰ ਆ ਜਾਪ ਕਰਦੀ ਆ। ਕਹਿੰਦੇ ਮੇਰਾ ਉਹ ਰੁਕਿਆ ਹੋਇਆ ਕੰਮ ਵੀ ਚੱਲ ਪੈਂਦਾ, ਮੇਰੇ ਕੰਮ ਦੇ ਵਿੱਚ ਇੰਨੀ ਬਰਕਤ ਪੈ ਜਾਂਦੀ ਹੈ, ਕਹਿੰਦੇ ਇੰਨੀ ਤਰੱਕੀ ਬਖਸ਼ਦੇ ਨੇ ਗੁਰੂ ਸਾਹਿਬ ਜੀ ਕਿ ਆਪਾਂ ਦੇਖ ਕੇ ਹੈਰਾਨ ਹੋ ਜਾਂਦੇ ਹਾਂ। ਕਹਿੰਦੇ ਅੱਜ ਤੱਕ ਮੈਂ ਕੋਈ ਵੀ ਕੰਮ ਜਿਹੜਾ ਇਸ ਮੰਤਰ ਦੇ ਜਾਪ ਤੋਂ ਬਿਨਾਂ ਨਹੀਂ ਕੀਤਾ। ਤੇ ਮੈਂ ਖੁਦ ਵੀ ਇਸ ਚੀਜ਼ ਨੂੰ ਅਜਮਾ ਕੇ ਦੇਖਿਆ। ਜਦੋਂ ਕਈ ਵਾਰੀ ਆਪਾਂ ਕਿਸੇ ਕੰਮ ਲਈ ਜਾ ਰਹੇ ਹੁੰਨੇ ਆ ਨਾ, ਤਾਂ ਜਦੋਂ ਆਪਾਂ ਨੂੰ ਕਈ ਵਾਰੀ ਹੁੰਦਾ ਨਾ ਕਿਸੇ ਕੰਮ ਨੂੰ ਲੈ ਕੇ ਆਪਣੇ ਮਨ ਵਿੱਚ ਕਿਤੇ ਨਾ ਕਿਤੇ ਡਰ ਜਾ ਹੁੰਦਾ ਵੀ ਇਹ ਕੰਮ ਦੇ ਵਿੱਚ ਆਹ ਰੁਕਾਵਟ ਆ ਸਕਦੀ ਹੈ ਜਾਂ ਪ੍ਰੋਬਲਮ ਆ ਸਕਦੀ ਹੈ, ਤੇ ਉਹ ਉਸ ਸਮੇਂ ਮਤਲਬ ਕਿ ਅਗਰ ਮੈਂ ਖੁਦ ਇਸ ਜਾਪ ਨੂੰ ਕਰਕੇ ਦੇਖਿਆ ਤਾਂ ਫਿਰ ਉਹ ਕੰਮ ਇਸ ਤਰੀਕੇ ਨਾਲ ਹੋ ਜਾਂਦਾ ਹੈ, ਮਤਲਬ ਐਂ ਲੱਗੂਗਾ ਕਿ ਗੁਰੂ ਸਾਹਿਬ ਨਾ ਆਪ ਅੰਗ ਸੰਗ ਸਹਾਈ ਹੋ ਕੇ ਕਾਰਜ ਕਰਵਾ ਰਹੇ ਨੇ। ਇੰਨੇ ਸੌਖੇ ਤਰੀਕੇ ਨਾਲ ਉਹ ਕੰਮ ਬਣ ਜਾਂਦਾ ਵੀ ਆਪਾਂ ਦੇਖ ਕੇ ਹੈਰਾਨ ਹੋ ਜਾਂਦੇ ਹਾਂ। ਔਰ ਇਹ ਚੀਜ਼ ਮੈਂ ਕਈ ਵਾਰੀ ਐਕਸਪੀਰੀਅੰਸ ਕੀਤੀ ਹੈ। ਸੋ ਤੁਸੀਂ ਵੀ ਵੀਡੀਓ ਨੂੰ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਹ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਮੈਂ ਅਕਸਰ ਤੁਹਾਨੂੰ ਇੱਕ ਚੀਜ਼ ਹਮੇਸ਼ਾ ਕਹੀ ਆ, ਜਿਹੜੀ ਚੀਜ਼ ਸਾਨੂੰ ਪਰਮਾਤਮਾ ਨਾਲ ਜੋੜਦੀ ਹੈ ਨਾ, ਉਹ ਦੋ ਚੀਜ਼ਾਂ ਨੇ। ਸਾਡਾ ਸਾਡੀ ਜਿਹੜੀ ਇੱਕ ਤਾਂ ਹੈਗੀ ਆ ਭਰੋਸਾ ਪਰਮਾਤਮਾ ਦੇ ਪ੍ਰਤੀ, ਠੀਕ ਹੈ, ਸਾਡਾ ਵਿਸ਼ਵਾਸ ਤੇ ਸਾਡੀ ਸੱਚੀ ਭਾਵਨਾ। ਇਹ ਸਭ ਤੋਂ ਅਹਿਮ ਚੀਜ਼ ਹੈ ਜਿਹੜੀ ਸਾਨੂੰ ਰੱਬ ਦੇ ਨਾਲ ਜੋੜਦੀ ਹੈ। ਜਿਹਦੇ ਪ੍ਰਤੀ ਅਸੀਂ ਜੋ ਅਰਦਾਸ ਕਰਦੇ ਹਾਂ ਉਹ ਪਰਮਾਤਮਾ ਦੇ ਚਰਨਾਂ ਵਿੱਚ ਛੇਤੀ ਪ੍ਰਵਾਨ ਹੁੰਦੀ ਹੈ। ਤੇ ਕਈ ਵਾਰੀ ਆਪਾਂ ਪਾਠ ਕਰਦੇ ਰਹਿੰਦੇ ਹਾਂ, ਲੇਕਿਨ ਅੰਦਰ ਡਰ ਹੁੰਦਾ, ਭਰੋਸਾ ਨਹੀਂ ਬਣ ਪਾਉਂਦਾ, ਹਨਾ, ਭਾਵਨਾ ਨਹੀਂ ਬਣ ਪਾਉਂਦੀ ਪੱਕੀ, ਵਿਸ਼ਵਾਸ ਨਹੀਂ ਬਣ ਪਾਉਂਦਾ। ਫਿਰ ਉਹਦੇ ਨਾਲ ਇਹ ਹੁੰਦਾ ਕਿ ਫਿਰ ਆਪਾਂ ਪਾਠ ਕਰਦੇ ਰਹਿੰਦੇ ਹਾਂ ਤੇ ਫਿਰ ਆਪਣਾ ਜਿਹੜਾ ਕਾਰਜ ਆ ਉਹ ਛੇਤੀ ਪ੍ਰਵਾਨ ਨਹੀਂ ਹੁੰਦਾ। ਇਹ ਤੁਹਾਡੇ ਨਾਲ ਵੀ ਇਹ ਚੀਜ਼ਾਂ ਹੁੰਦੀਆਂ ਹੋਣਗੀਆਂ। ਸੋ ਜੇ ਆਪਾਂ ਭਾਵਨਾ ਪੱਕੀ ਬਣਾ ਲਈਏ, ਗੁਰੂ ਤੇ ਭਰੋਸਾ ਬਣਾ ਲਈਏ ਨਾ, ਤਾਂ ਦੁਨੀਆ ਵਿੱਚ ਇਹੋ ਜਿਹਾ ਕੋਈ ਕਾਰਜ ਨਹੀਂ ਜੋ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਪੂਰਾ ਨਾ ਹੋ ਸਕੇ। ਅਗਰ ਉਹ ਚਾਹਣ ਤਾਂ ਉਹ ਚੁਟਕੀ ਵਿੱਚ ਸਾਡੇ ਦੁੱਖ ਤੋੜ ਸਕਦੇ ਆ, ਚੁਟਕੀ ਦੇ ਵਿੱਚ ਸਾਡੀਆਂ ਸਾਰੀਆਂ ਮੁਸ਼ਕਿਲਾਂ ਦਾ ਹੱਲ ਕਰ ਸਕਦੇ ਆ। ਤੇ ਕਈ ਵਾਰੀ ਆਪਾਂ ਕਾਹਲੇ ਪੈ ਜਾਂਦੇ ਆ ਵੀ ਛੇਤੀ ਹੋਵੇ, ਛੇਤੀ ਹੋਵੇ। ਤੇ ਕਈ ਵਾਰੀ ਇਹ ਵੀ ਹੁੰਦਾ ਕਿ ਪਰਮਾਤਮਾ ਉਸ ਸਮੇਂ ਉਹ ਚੀਜ਼ ਸਾਨੂੰ ਇਸ ਕਰਕੇ ਨਹੀਂ ਦੇ ਰਿਹਾ ਹੁੰਦਾ ਕਿਉਂਕਿ ਉਹਦਾ ਉਹ ਸਹੀ ਸਮੇਂ ਨਹੀਂ ਹੁੰਦਾ। ਲੇਕਿਨ ਜਦੋਂ ਸਹੀ ਸਮਾਂ ਆ ਜਾਊਗਾ ਨਾ, ਤਾਂ ਉਦੋਂ ਸਾਨੂੰ ਫਲ ਜ਼ਰੂਰ ਮਿਲਣਾ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਵੇਂ ਮਾੜੇ ਕਰਮਾਂ ਦਾ ਫਲ ਸਾਨੂੰ ਜ਼ਰੂਰ ਮਿਲਦਾ ਨਾ, ਤਾਂ ਚੰਗੇ ਕਰਮਾਂ ਦਾ ਫਲ ਵੀ ਸਾਨੂੰ ਜ਼ਰੂਰ ਮਿਲੂਗਾ। ਜਿਹੜਾ ਆਪਾਂ ਨਾਮ ਜਪਦੇ ਹਾਂ, ਬਾਣੀ ਜਪਦੇ ਹਾਂ, ਗੁਰੂ ਦੇ ਚਰਨੀ ਲੱਗਦੇ ਹਾਂ, ਅਗਰ ਅੱਜ ਉਹਦਾ ਫਲ ਨਹੀਂ ਮਿਲ ਰਿਹਾ ਨਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਉਹਦਾ ਫਲ ਜ਼ਰੂਰ ਮਿਲੂਗਾ। ਹੋ ਸਕਦਾ ਛੇ ਮਹੀਨਿਆਂ ਨੂੰ, ਸਾਲ ਨੂੰ। ਸਾਡਾ ਫਰਜ਼ ਕੀ ਹੈ? ਚੰਗੇ ਕਰਮ ਕਮਾਉਣਾ। ਫਲ ਦੀ ਚਿੰਤਾ ਕਰਨੀ ਉਹ ਪਰਮਾਤਮਾ ਦੇ ਉੱਪਰ, ਉਹਨਾਂ ਨੇ ਮਹਾਰਾਜ ਨੇ ਆਪਣੀ ਝੋਲੀ ਤਾਂ ਭਰ ਹੀ ਦੇਣੀ ਹੈ। ਪਰ ਸਭ ਤੋਂ ਵੱਡੀ ਚੀਜ਼ ਹੈ ਸਾਡਾ ਵਿਸ਼ਵਾਸ ਜ਼ਰੂਰ ਪਰਖਦੇ ਨੇ ਉਹ। ਸੋ ਇਦਾਂ ਦੀ ਇੱਕ ਘਟਨਾ ਇੱਕ ਭੈਣ ਦੇ ਨਾਲ ਬੀਤੀ। ਉਹ ਕਹਿੰਦੇ ਨਾ ਸਾਡਾ ਕੱਪੜੇ ਦਾ ਕਾਰੋਬਾਰ ਸੀਗਾ। ਪਹਿਲਾਂ ਉਹ ਕੰਮ ਇੰਨੇ ਕੁ ਇੰਨਾ ਕੁ ਚੱਲਦਾ ਸੀ ਵੀ ਉਹਦੇ ਨਾਲ ਦੁਕਾਨ ਦੇ ਖਰਚੇ, ਸਾਡੇ ਘਰ ਦੇ ਖਰਚੇ ਬੜੇ ਆਰਾਮ ਨਾਲ ਹੈਂਡਲ ਹੋ ਜਾਂਦੇ ਸੀ। ਕਹਿੰਦੇ ਪਰ ਇੱਕ ਇਹੋ ਜਿਹਾ ਸਮੇਂ ਆਇਆ, ਕਹਿੰਦੇ ਵੀ ਜਦੋਂ ਸਾਡੇ ਦੁਕਾਨ ਤੋਂ ਸਿਰ ਤੋਂ ਨਾ, ਕਹਿੰਦੇ ਸਾਡੇ ਘਰ ਦੇ ਖਰਚੇ ਤਾਂ ਬਹੁਤ ਦੂਰ ਦੀ ਗੱਲ ਆ, ਦੁਕਾਨ ਦੇ ਖੁਦ ਦੇ ਖਰਚੇ ਵੀ ਨਹੀਂ ਚੱਕੇ ਜਾ ਰਹੇ ਸੀ, ਵੀ ਕੰਮ ਦਿਨੋਂ ਦਿਨ ਦਿਨੋਂ ਦਿਨ ਘਟਦਾ ਜਾ ਰਿਹਾ ਸੀ। ਕਹਿੰਦੇ ਸਾਡੇ ਪੱਲਿਓਂ ਪੈਸੇ ਪੈ ਰਹੇ ਸੀ, ਜਿਹੜੇ ਚਾਰ ਪੈਸੇ ਜੋੜੇ ਸੀ ਸਾਡੇ ਪੱਲਿਓਂ ਲੱਗਦੇ ਜਾ ਰਹੇ ਸੀ। ਕਹਿੰਦੇ ਇੰਨੀ ਜ਼ਿਆਦਾ ਮੁਸ਼ਕਿਲ ਦੀ ਘੜੀ ਆ ਗਈ ਸੀ ਵੀ ਐਂ ਲੱਗਦਾ ਸੀ ਵੀ ਸਾਨੂੰ ਆਪਣਾ ਘਰ ਵੀ ਵੇਚਣਾ ਪਊਗਾ ਤੇ ਸਾਨੂੰ ਜਿਹੜਾ ਇਹ ਦੁਕਾਨ ਦਾ ਕੰਮ ਹੈ ਛੱਡਣਾ ਪਊਗਾ, ਕਿਉਂਕਿ ਸਾਨੂੰ ਇੰਨੇ ਜ਼ਿਆਦਾ ਉਹਦੇ ਵਿੱਚ ਘਾਟੇ ਪੈਣੇ ਸ਼ੁਰੂ ਹੋ ਗਏ ਸੀ। ਤੇ ਕਈ ਵਾਰੀ ਨਾ ਜਦੋਂ ਔਖ ਆਉਂਦੀ ਆ, ਉਹ ਇਸ ਕਰਕੇ ਆਉਂਦੀ ਆ ਵੀ ਪਰਮਾਤਮਾ ਉਦੋਂ ਆਪਾਂ ਨੂੰ ਆਪਦੇ ਚਰਨੀ ਜੋੜਦਾ ਤੇ ਆਪਾਂ ਉਸ ਸਮੇਂ ਇਹ ਚੀਜ਼ ਦਾ ਭੇਤ ਨਹੀਂ ਪਾ ਸਕਦੇ। ਆਪਾਂ ਉਲਾਂਭੇ ਦਿੰਦੇ ਆ, ਕਹਿੰਦੇ ਰੱਬ ਦੀ ਕਰਨੀ ਨੂੰ ਰੱਬ ਜਾਣਦਾ ਵੀ ਉਹ ਕਿਉਂ ਕਰ ਰਿਹਾ, ਕਿਵੇਂ ਕਰ ਰਿਹਾ, ਕਿਸ ਵਜ੍ਹਾ ਕਰਕੇ ਕਰ ਰਿਹਾ। ਹਰ ਇੱਕ ਚੀਜ਼ ਦੇ ਪਿੱਛੇ ਕੁਝ ਵਜ੍ਹਾ ਹੁੰਦੀ ਹੈ। ਆਪਾਂ ਉਸ ਸਮੇਂ ਨਹੀਂ ਸਮਝਦੇ, ਲੇਕਿਨ ਜਦੋਂ ਆਪਾਂ ਉਹਨਾਂ ਮੁਸ਼ਕਲਾਂ ਚੋਂ ਨਿਕਲ ਜਾਂਦੇ ਹਾਂ, ਆਪਾਂ ਗੁਰੂ ਸਾਹਿਬ ਚਰਨੀ ਲੱਗ ਜਾਂਦੇ ਹਾਂ, ਜਦੋਂ ਆਪਣਾ ਭਰੋਸਾ ਗੁਰੂ ਤੇ ਬਣਨਾ ਸ਼ੁਰੂ ਹੋ ਜਾਂਦਾ, ਫਿਰ ਆਪਾਂ ਕਿਸ ਦਿਨ ਬੈਠੇ ਹੁੰਦੇ ਨਾ ਤਾਂ ਆਪਾਂ ਬੈਠੇ ਸੋਚਦੇ ਹਾਂ ਔਰ ਸੋਚ ਕੇ ਆਪਣੇ ਚਿਹਰੇ ਤੇ ਆਪਣੇ ਆਪ ਮੁਸਕਰਾਹਟ ਜਿਹੀ ਆ ਜਾਂਦੀ ਹੈ ਵੀ ਉਸ ਸਮੇਂ ਆਪਾਂ ਉਲਾਂਭੇ ਦਿੰਦੇ ਸੀ ਰੱਬ ਨੂੰ ਤੇ ਵੀ ਵਾਕਈ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ, ਵੀ ਸ਼ਾਇਦ ਉਹ ਮੁਸ਼ਕਿਲ ਸਮਾਂ ਇਸ ਲਈ ਆਇਆ ਸੀ ਵੀ ਗੁਰੂ ਸਾਹਿਬ ਨੇ ਮੈਨੂੰ ਆਪਣੇ ਚਰਨੀ ਲਾਉਣਾ ਸੀ। ਕਿਉਂਕਿ ਸੌਖਾ ਬੰਦਾ ਕਦੇ ਚਰਨੀ ਨਹੀਂ ਲੱਗਦਾ। ਜਦੋਂ ਆਪਾਂ ਸੌਖ ਦੇ ਵਿੱਚ ਹੁੰਦੇ ਹਾਂ ਉਦੋਂ ਤਾਂ ਆਪਾਂ ਨੂੰ ਰੱਬ ਹੀ ਨਹੀਂ ਚੇਤੇ ਆਉਂਦਾ, ਉਦੋਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਨਾ ਪਰਮਾਤਮਾ ਕੀ ਹੈ। ਕਿਉਂਕਿ ਜਦੋਂ ਆਪਾਂ ਔਖੇ ਹੁੰਨੇ ਹਾਂ, ਅੰਦਰੋਂ ਦੁਖੀ ਹੁੰਨੇ ਹਾਂ, ਤਾਂ ਉਦੋਂ ਹੀ ਆਪਾਂ ਉਹ ਰਸਤਾ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਜਿਹਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲੇ। ਤੇ ਮਨ ਨੂੰ ਸ਼ਾਂਤੀ ਸਿਰਫ gurbani ਨਾਲ ਮਿਲਦੀ ਹੈ, ਗੁਰੂ ਦੇ ਚਰਨੀ ਲੱਗਣ ਨਾਲ ਮਿਲਦੀ ਹੈ।
ਹੈ ਨਾ। ਸੋ ਇਹ ਭੈਣ ਕਹਿੰਦੀ ਵੀ ਜਿਹੜੀ ਸਾਡੀ ਦੁਕਾਨ ਸੀ ਨਾ, ਕਹਿੰਦੀ ਜਦੋਂ ਉਹਦੇ ਵਿੱਚ ਘਾਟੇ ਪੈਣੇ ਸ਼ੁਰੂ ਹੋ ਗਏ, ਸਾਨੂੰ ਸਮਝ ਨਾ ਆਉਣਾ ਵੀ ਅਸੀਂ ਕਰੀਏ ਕੀ। ਕਹਿੰਦੇ ਚਲੋ ਇੱਦਾਂ ਚੱਲਦਾ ਗਿਆ ਚੱਲਦਾ ਗਿਆ। ਕਹਿੰਦੀ ਇੱਕ ਦਿਨ ਨਾ ਇੱਦਾਂ ਦਾ ਸਮਾਂ ਆ ਗਿਆ ਵੀ ਹੁਣ ਲੱਗਿਆ ਵੀ ਜਾਂ ਤਾਂ ਖੁਦ ਨੂੰ ਖਤਮ ਕਰ ਲਈਏ ਜਾਂ ਫਿਰ ਵੀ ਕੋਈ ਇੱਦਾਂ ਦਾ ਰਸਤਾ ਮਿਲ ਜੇ ਵੀ ਕੋਈ ਚੁਟਕੀ ਮਾਰ ਕੇ ਸਾਡੇ ਦੁੱਖ ਟੁੱਟ ਜਾਣ। ਤੇ ਕਹਿੰਦੀ ਇਸੇ ਤਰ੍ਹਾਂ ਮੇਰਾ ਮਨ ਬਹੁਤ ਉਦਾਸ ਸੀ। ਕਹਿੰਦੇ ਮੈਂ ਗੁਰਦੁਆਰਾ ਸਾਹਿਬ ਚਲੀ ਗਈ ਤੇ ਉੱਥੇ ਜਾ ਕੇ ਕਹਿੰਦੇ ਨਾ ਮੇਰੀ ਮੁਲਾਕਾਤ ਇੱਕ ਇਹੋ ਜਿਹੇ ਇਨਸਾਨ ਨਾਲ ਹੁੰਦੀ ਹੈ, ਮਤਲਬ ਕਿ ਇਹੋ ਜਿਹੀ ਮਾਤਾ ਨਾਲ ਹੁੰਦੀ ਹੈ ਜਿਨ੍ਹਾਂ ਦਾ ਗੁਰੂ ਤੇ ਬੜਾ ਭਰੋਸਾ ਸੀ, ਅੰਮ੍ਰਿਤਧਾਰੀ ਸੀ ਤੇ ਗੁਰਮੁਖ ਬੀਬੀ ਦੇ ਨਾਲ। ਕਹਿੰਦੇ ਉਹਨਾਂ ਦੇ ਨਾਲ ਨਾ ਮੈਂ ਬੈਠੀ ਆਪਦੀ ਗੱਲ ਸਾਂਝੀ ਕੀਤੀ ਤੇ ਕਹਿੰਦੀ ਮੈਂ ਪੁੱਛਣਾ ਉਹਨੂੰ ਤਾਂ ਅਸਲ 'ਚ ਇਹ ਚਾਹੁੰਦੀ ਸੀ ਵੀ ਵਾਕਈ ਰੱਬ ਸੁਣਦਾ, ਵਾਕਈ ਜਿਹੜੀਆਂ ਮੁਸੀਬਤਾਂ ਆਉਂਦੀਆਂ ਉਹਨਾਂ ਦਾ ਹੱਲ ਪਰਮਾਤਮਾ ਕਰ ਸਕਦਾ। ਤਾਂ ਕਹਿੰਦੀ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਇੱਦਾਂ ਕਰ, ਤੂੰ ਮੇਰੇ ਤੇ ਭਰੋਸਾ ਰੱਖ ਕੇ ਨਾ ਗੁਰੂ ਤੇ ਭਰੋਸਾ ਰੱਖ। ਮੈਂ ਤੈਨੂੰ ਕਹਿੰਦੇ ਵੀ ਇਹ ਕਹਿੰਦੀ ਆ ਵੀ ਤੂੰ ਪੂਰਾ ਵਿਸ਼ਵਾਸ ਰੱਖ ਵੀ ਮੈਂ ਤੈਨੂੰ ਇਸ ਚੀਜ਼ ਦੀ ਮੈਂ ਗਰੰਟੀ ਦਿੰਦੀ ਆ ਵੀ ਜੇ ਤੂੰ ਸੱਚੇ ਮਨ ਨਾਲ ਗੁਰੂ ਨੂੰ ਧਿਆਏਂਗੀ ਤਾਂ ਪਰਮਾਤਮਾ ਤੇਰੀ ਅਰਦਾਸ ਜ਼ਰੂਰ ਸੁਣਨਗੇ। ਤੇ ਕਹਿੰਦੇ ਉਹਨਾਂ ਨੇ ਨਾਲ ਦੀ ਨਾਲ ਨਾ ਮੈਨੂੰ ਕਿਹਾ ਵੀ ਇੱਦਾਂ ਕਰੋ ਵੀ ਨਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਬਾਬਾ ਜੀ ਨੇ, ਜਿਵੇਂ ਆਪਾਂ ਗ੍ਰੰਥੀ ਸਿੰਘ ਹੁੰਦੇ ਨੇ, ਕਹਿੰਦੇ ਵੀ ਤੂੰ ਉਹਨਾਂ ਨੂੰ ਮਿਲ ਤੇ ਉਹ ਬਾਬਾ ਜੀ ਕੋਲੇ ਕਈ ਵਾਰ ਇੱਦਾਂ ਦੇ ਸ਼ਬਦ ਹੁੰਦੇ ਆ gurbani ਦੇ ਵਿੱਚੋਂ ਹੀ ਜਿਹਦੇ ਨਾਲ ਸਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ। ਤਾਂ ਕਹਿੰਦੇ ਮੈਂ ਜਿਹੜੇ ਗ੍ਰੰਥੀ ਸਿੰਘ ਸੀ ਉਹਨਾਂ ਨੂੰ ਮਿਲੀ ਤੇ ਮੈਂ ਕਿਹਾ ਬਾਬਾ ਜੀ ਵੀ ਇੱਦਾਂ ਕਰਕੇ ਮੈਨੂੰ ਵੀ ਆਹ ਦੁੱਖ ਹੈ ਜ਼ਿੰਦਗੀ ਦੇ ਵਿੱਚ, ਵੀ ਮੈਨੂੰ ਕੋਈ ਹੱਲ ਦੱਸੋ, ਕੋਈ ਇਹੋ ਜਿਹਾ ਮੰਤਰ, ਕੋਈ ਇਹੋ ਜਿਹਾ ਜਾਪ ਦੱਸੋ। ਕਹਿੰਦੀ ਬਾਬਾ ਜੀ ਕਹਿੰਦੇ ਨਾ ਹੱਸ ਕੇ ਕਹਿੰਦੇ ਵੀ ਬਾਣੀ ਸਾਰੀ ਇੱਕ ਸਮਾਨ ਹੈ, ਸਾਰੀ ਬਾਣੀ ਦੇ ਵਿੱਚ ਹੀ ਹਰ ਸ਼ਬਦ ਵਿੱਚ ਆਪਣੀ ਇੱਕ ਤਾਕਤ ਹੈ। ਇਹ ਨਹੀਂ ਆਪਾਂ ਕਹਿ ਸਕਦੇ ਵੀ ਆਹ ਪੰਕਤੀ ਜ਼ਿਆਦਾ ਹੈ, ਲੇਕਿਨ ਫਿਰ ਵੀ ਅਗਰ ਤੁਹਾਡਾ ਮਨ ਕਹਿੰਦੇ ਬੇਚੈਨ ਹੈ ਤਾਂ ਕਹਿੰਦੇ ਮੈਂ ਤੈਨੂੰ ਇਹ ਕਹੂੰਗਾ ਵੀ ਤੂੰ ਸ਼ੁਰੂਆਤ ਮੂਲ ਮੰਤਰ ਸਾਹਿਬ ਤੋਂ ਕਰ, ਮੂਲ ਮੰਤਰ ਸਾਹਿਬ ਦਾ ਪਾਠ ਕਰਿਆ ਕਰ। ਕਹਿੰਦੇ ਜਦੋਂ ਤੁਸੀਂ ਦੁਕਾਨ ਖੋਲ੍ਹਣੀ ਹੈ ਨਾ, ਕਹਿੰਦੇ ਬਾਬਾ ਜੀ ਕਹਿੰਦੇ ਅਗਰ ਜ਼ਿਆਦਾ ਨਾ ਕਰ ਸਕੋ ਨਾ, ਕਹਿੰਦੇ ਜ਼ਿਆਦਾ ਨਾ ਕਰ ਸਕੋ ਤਾਂ ਸਿਰਫ ਪੰਜ ਵਾਰੀ ਚਾਹੇ ਕਹਿੰਦੇ ਮੂਲ ਮੰਤਰ ਸਾਹਿਬ ਦਾ ਜਾਪ ਕਰਕੇ ਨਾ ਕਹਿੰਦੇ ਉਹ ਦੁਕਾਨ ਦਾ ਜਿੰਦਾ ਖੋਲ੍ਹਣ ਤੋਂ ਪਹਿਲਾਂ ਇਹ ਅਰਦਾਸ ਕਰਿਆ ਕਰੋ ਕਿ ਇਹ ਧੰਨ ਗੁਰੂ ਮਹਾਰਾਜ ਜੀ, ਦਸਾਂ ਪਾਤਸ਼ਾਹੀ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਇਹ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ, ਇਹ ਤੁਹਾਡਾ ਹੀ ਦਿੱਤਾ ਹੋਇਆ ਕਾਰੋਬਾਰ ਹੈ, ਤੁਹਾਡਾ ਹੀ ਹੈ ਸਭ ਕੁਛ, ਅਸੀਂ ਤਾਂ ਤੁਹਾਡਾ ਦਿੱਤਾ ਖਾਂਦੇ ਹਾਂ, ਤੁਸੀਂ ਚਾਹੋ ਤਾਂ ਕੀ ਨਹੀਂ ਹੋ ਸਕਦਾ, ਕਿਰਪਾ ਕਰੋ ਆਪ ਅੰਗ ਸੰਗ ਸਹਾਈ ਹੋ ਕੇ ਕਾਰਜ ਕਰਵਾਉਣਾ, ਇਹਦੇ ਵਿੱਚ ਬਰਕਤ ਪਾਉਣਾ, ਪਰਮਾਤਮਾ ਤੁਹਾਡਾ ਦਿੱਤਾ ਹੀ ਅਸੀਂ ਖਾ ਰਹੇ ਹਾਂ। ਕਹਿੰਦੇ ਹਰ ਰੋਜ਼ ਇੱਦਾਂ ਅਰਦਾਸ ਕਰਕੇ ਜਿੰਦਾ ਖੋਲ੍ਹਣਾ, ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਕੰਮ ਆ ਉਹ ਕਰਦੇ ਰਹੋ। ਕਹਿੰਦੇ ਹੋ ਸਕੇ ਇਸ ਤੋਂ ਜ਼ਿਆਦਾ ਕਰਨਾ, ਲੇਕਿਨ ਚਲੋ ਸ਼ੁਰੂਆਤ ਦੇ ਵਿੱਚ ਅਗਰ ਔਖਾ ਹੈ, ਨਹੀਂ ਹੋ ਪਾ ਰਿਹਾ ਤਾਂ ਸਿਰਫ ਪੰਜ ਵਾਰ ਵੀ ਕਰ ਲਿਆ ਕਰੋ। ਕਹਿੰਦੇ ਉਸ ਤੋਂ ਬਾਅਦ ਪਰਮਾਤਮਾ ਦੇਖਿਓ ਆਪੇ ਮਿਹਰ ਕਰੇਗਾ। ਕਹਿੰਦੇ ਜਦੋਂ ਮੈਂ ਉਹ ਪੰਜ ਵਾਰੀ ਜਾਪ ਕਰਕੇ ਅਰਦਾਸ ਕਰਕੇ ਜਿੰਦਾ ਅਸੀਂ ਖੋਲ੍ਹਣਾ ਸ਼ੁਰੂ ਕੀਤਾ, ਕਹਿੰਦੇ ਨੇ ਜਦੋਂ ਅਰਦਾਸ ਕਰਨੀ ਕਈ ਵਾਰੀ ਹੰਝੂ ਵੀ ਨਿਕਲ ਜਾਣੇ, ਕਿਉਂਕਿ ਮੁਸ਼ਕਿਲ ਇੰਨੀ ਜ਼ਿਆਦਾ ਆਈ ਪਈ ਸੀ, ਖਰਚੇ ਚੱਕਣੇ ਇੰਨੇ ਜ਼ਿਆਦਾ ਔਖੇ ਹੋਏ ਪਏ ਸੀ। ਕਹਿੰਦੇ ਪਰ ਹੌਲੀ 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 ਕਹਿੰਦੇ ਕਰਦੇ ਕਰਦੇ ਨਾ ਹੌਲੀ ਹੌਲੀ ਦੁਬਾਰਾ ਤੋਂ ਜਿਹੜਾ ਕੰਮ ਹੈ ਉਹ ਲਾਈਨ ਤੇ ਆਉਣਾ ਸ਼ੁਰੂ ਹੋਇਆ, ਦੁਬਾਰਾ ਤੋਂ ਬਰਕਤ ਪੈਣੀ ਸ਼ੁਰੂ ਹੋਈ। ਕਹਿੰਦੇ ਫਿਰ ਜਿਉਂ-ਜਿਉਂ ਬਰਕਤ ਪੈਂਦੀ ਗਈ ਨਾ, ਕਹਿੰਦੇ ਮੇਰਾ ਭਰੋਸਾ ਹੋਰ ਵੱਧਦਾ ਗਿਆ। ਕਹਿੰਦੇ ਫਿਰ ਹੌਲੀ ਹੌਲੀ ਮੈਂ ਪੰਜ ਤੋਂ ਜਿਵੇਂ ਆਪਾਂ ਕਹਿੰਦੇ ਵੀ ਦਸ ਵਾਰ ਕਰ ਲਿਆ, ਦਸ ਤੋਂ ਪੰਦਰਾਂ, ਪੰਦਰਾਂ ਤੋਂ ਵੀਹ। ਕਹਿੰਦੇ ਫਿਰ ਉਸ ਤੋਂ ਬਾਅਦ ਨਾ ਜਿਵੇਂ ਮੈਂ ਬੈਠੀ ਰਹਿਣਾ, ਜਦੋਂ ਕੋਈ ਦੁਕਾਨ ਤੇ ਸਾਡੇ ਨਹੀਂ ਕਸਟਮਰ ਆਇਆ ਹੁੰਦਾ, ਕਹਿੰਦੇ ਮੈਂ ਬੈਠੇ ਉਦੋਂ ਵੀ ਮਨ ਵਿੱਚ ਮੂਲ ਮੰਤਰ ਸਾਹਿਬ ਕਰਦੇ ਰਹਿਣਾ। ਕਹਿੰਦੇ ਫਿਰ ਉਸ ਤੋਂ ਬਾਅਦ ਇੱਕ ਜਿਹੜੀ ਛੋਟੀ ਜਿਹੀ ਟੇਪ ਲਿਆਂਦੀ ਤੇ ਦੁਕਾਨ ਦੇ ਵਿੱਚ ਵੀ ਮੂਲ ਮੰਤਰ ਸਾਹਿਬ ਬਿਲਕੁਲ ਜਿਵੇਂ ਮੱਧਮ ਜਿਹੀ ਆਵਾਜ਼ ਤੇ ਲਾ ਕੇ ਰੱਖ ਦੇਣਾ, ਜਿਹੜਾ ਕਿ ਸੁਣਦਾ ਰਹੇ, ਜਿਹੜਾ ਕੰਨਾਂ ਨੂੰ ਸਰਵਣ ਵੀ ਹੁੰਦਾ ਰਹੇ ਤੇ ਇੱਕ ਸ਼ਾਂਤੀ ਦਾ ਮਾਹੌਲ ਵੀ ਬਣਿਆ ਰਹੇ। ਤੇ ਜਦੋਂ ਕਹਿੰਦੇ ਕਸਟਮਰ ਨਾ ਹੋਣੇ ਉਦੋਂ ਨਾਲ ਨਾਲ ਮੈਂ ਵੀ ਜਪਣ ਲੱਗ ਜਾਣਾ। ਕਹਿੰਦੇ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਇੰਨੀ ਜ਼ਿਆਦਾ ਬਰਕਤ ਮਹਾਰਾਜ ਨੇ ਪਾ ਦਿੱਤੀ ਵੀ ਸਾਥੋਂ ਉਹ ਕੰਮ ਸੰਭਲਣਾ ਔਖਾ ਹੋ ਗਿਆ। ਵੀ ਅੱਜ ਗੁਰੂ ਦੀ ਸਾਹਿਬ ਕਿਰਪਾ ਦੇ ਨਾਲ ਕਹਿੰਦੇ ਸਾਡਾ ਜਿਹੜਾ ਕੰਮ ਹੈ ਉਹ ਰਿਟੇਲ ਤੋਂ ਹੋਲਸੇਲ ਤੱਕ ਦਾ ਆ ਗਿਆ। ਕਹਿੰਦੇ ਹੁਣ ਅਸੀਂ ਹੋਲਸੇਲ ਦਾ ਕੰਮ ਕਰਦੇ ਹਾਂ ਤੇ ਸਾਡਾ ਜਿਹੜਾ ਕੱਪੜੇ ਦਾ ਸਮਾ ਜਿਹੜਾ ਮਾਲ ਹੈ, ਕਹਿੰਦੇ ਪਤਾ ਹੀ ਨਹੀਂ ਪਰਮਾਤਮਾ ਦੀ ਮਿਹਰ ਨਾਲ ਉਹ ਕਿਹੜਾ ਕੋਨਾ ਜਿੱਥੇ ਤੱਕ ਨਹੀਂ ਪਹੁੰਚਦਾ ਧਰਤੀ ਦਾ, ਵੀ ਇੰਨਾ ਜ਼ਿਆਦਾ ਤਰੱਕੀਆਂ ਦੇ ਵਿੱਚ ਇਹ ਕਾਰੋਬਾਰ ਹੋ ਗਿਆ। ਸੋ ਜਦੋਂ ਆਪਾਂ ਗੁਰੂ ਤੇ ਭਰੋਸਾ ਰੱਖਦੇ ਆ ਨਾ, ਗੁਰੂ ਸਾਹਿਬ ਜ਼ਰੂਰ ਕਿਰਪਾ ਕਰਦੇ ਨੇ। ਸਭ ਤੋਂ ਵੱਡੀ ਅਹਿਮ ਚੀਜ਼ ਭਰੋਸਾ ਹੀ ਹੈ। ਸੋ ਜੇ ਆਪਾਂ ਕਾਹਲ ਨਾ ਕਰੀਏ, ਭਰੋਸਾ ਬਣਾ ਕੇ ਰੱਖੀਏ, ਵਾਹਿਗੁਰੂ ਜ਼ਰੂਰ ਕਿਰਪਾ ਕਰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।